ਇਤਿਹਾਸ ਕਦੇ ਵੀ ਮਰਦਾ ਨਹੀਂ ਹੁੰਦਾ, ਪਰ ਸਮੇਂ ਦੇ ਨਾਲ ਇਤਿਹਾਸ ਦੱਬ ਜ਼ਰੂਰ ਜਾਂਦਾ। ਤੋ ਦੱਬਿਆ ਹੋਇਆ ਇਤਿਹਾਸ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਮਾਂ ਪਾ ਕੇ ਆਪਣੇ ਆਪ ਬਾਹਰ ਨਿਕਲ ਹੀ ਆਉਂਦਾ। ਸਿੱਖ ਰਾਜ ਦੀਆਂ ਪਤਨ ਦੀਆਂ ਕਹਾਣੀਆਂ ਦੇ ਵਿੱਚ ਇੱਕ ਪਾਤਰ ਇਹੋ ਜਿਹਾ ਵੀ ਆ ਜਿਸ ਨੂੰ ਲੋਕ ਸੂਝਵਾਨ, ਨੀਤੀਵਾਨ ਵੀ ਕਹਿ ਦਿੰਦੇ ਨੇ, ਪਰ ਬਹੁਤਾ ਹਿੱਸਾ ਉਸ ਨੂੰ ਸਭ ਤੋਂ ਵੱਡਾ ਗੱਦਾਰ ਦੇ ਨਾਮ ਨਾਲ ਸੰਬੋਧਿਤ ਕਰਦੇ ਨੇ। ਨਾਮ ਹੈ ਗੁਲਾਬ ਸਿੰਘ ਡੋਗਰਾ। ਗੁਲਾਬ ਸਿੰਘ ਡੋਗਰਾ ਇੱਕ ਸਧਾਰਨ ਜਿਹਾ ਘੋੜਸਵਾਰ ਦੇ ਰੂਪ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਭਰਤੀ ਹੁੰਦਾ ਹੈ, ਪਰ ਕੁਝ ਹੀ ਸਮੇਂ ਦੇ ਵਿੱਚ ਉਹ ਰਾਜਾ ਬਣ ਬੈਠਦਾ। ਮਹਾਰਾਜਾ ਰਣਜੀਤ ਸਿੰਘ ਉਸ ਨੂੰ ਜੰਮੂ ਕਸ਼ਮੀਰ ਦਾ ਰਾਜਾ ਬਣਾਉਂਦੇ ਨੇ। ਇਤਿਹਾਸ ਦੇ ਬਹੁਤ ਸਾਰੇ ਸਰੋਤਾਂ ਦੇ ਵਿੱਚ ਵੱਖ-ਵੱਖ ਗੱਲਾਂ ਗੁਲਾਬ ਸਿੰਘ ਡੋਗਰੇ ਦੇ ਬਾਰੇ ਲਿਖੀਆਂ ਹੋਈਆਂ ਨੇ, ਪਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਸ ਇਤਿਹਾਸਕਾਰ ਦੀ ਲਿਖਤ ਤੇ ਚਰਚਾ ਕਰਾਂਗੇ ਜਿਸ ਨੇ ਇਹ ਇਤਿਹਾਸ ਲਿਖਣ ਦੇ ਪਿੱਛੇ ਆਪਣੀ ਨੌਕਰੀ ਤੇ ਆਪਣੀ ਜਾਨ ਤੱਕ ਗਵਾ ਲਈ ਸੀ। ਨਾਮ ਹੈ J D Cunningham. Joseph Davy Cunningham ਕੋਈ ਸਧਾਰਨ ਲੇਖਕ ਨਹੀਂ, ਉਹ ਅੰਗਰੇਜ਼ੀ ਫੌਜ ਦਾ ਬਹੁਤ ਵੱਡਾ ਅਫਸਰ ਸੀ। ਪਹਿਲੀ ਐਂਗਲੋ ਸਿੱਖ ਵਾਰ ਦੇ ਵਿੱਚ ਉਹ ਸਿੱਖਾਂ ਦੇ ਖਿਲਾਫ ਅੰਗਰੇਜ਼ਾਂ ਦੀ ਤਰਫੋਂ ਲੜਾਈ ਲੜਦਾ ਹੈ। ਉਸ ਨੇ ਸਿੱਖਾਂ ਨੂੰ ਲੜਾਈ ਦੇ ਮੈਦਾਨ ਦੇ ਵਿੱਚ ਬਹੁਤ ਨੇੜੇ ਤੋਂ ਦੇਖਿਆ ਸੀ ਤੇ ਉਸ ਨੇ ਇੱਕ ਕਿਤਾਬ ਲਿਖੀ A History of Sikhs, ਜਿਹਦੇ ਵਿੱਚ ਉਸ ਨੇ ਅੰਗਰੇਜ਼ਾਂ ਦੀਆਂ ਨੀਤੀਆਂ ਦੇ ਇਹੋ ਜਿਹੇ ਪਰਦੇ ਫਾਸ਼ ਕੀਤੇ ਜਿਹੜੇ ਕਿ ਅੰਗਰੇਜ਼ ਕਦੇ ਨਹੀਂ ਚਾਹੁੰਦੇ ਸੀ ਵੀ ਇਹ ਗੱਲਾਂ ਬਾਹਰ ਆਉਣ, ਜਿਸ ਦੇ ਕਰਕੇ ਕਨਿੰਘਮ ਨੂੰ ਆਪਣੀ ਨੌਕਰੀ ਤੋਂ ਹੱਥ ਧੋਣੇ ਪੈਂਦੇ ਨੇ। ਕਨਿੰਘਮ ਗੁਲਾਬ ਸਿੰਘ ਡੋਗਰੇ ਦੇ ਬਾਰੇ ਇਹ ਲਿਖਦਾ ਵੀ ਗੁਲਾਬ ਸਿੰਘ ਡੋਗਰੇ ਦੀ ਜਿਹੜੀ ਚੜ੍ਹਤ ਹੋਈ ਆ ਉਸ ਦੀ ਬਹਾਦਰੀ ਦੇ ਕਰਕੇ ਨਹੀਂ ਹੋਈ, ਸਗੋਂ ਉਸ ਨੇ ਚਲਾਕੀ ਦੇ ਨਾਲ ਜਿਹੜੀਆਂ ਵੀ ਸਤਰੰਜੀ ਚਾਲਾਂ ਉਸ ਸਮੇਂ ਖੇਡੀਆਂ ਨੇ ਉਹਦੇ ਕਰਕੇ ਉਸ ਦੀ ਜਿਹੜੀ ਚੜ੍ਹਾਈ ਹੋਈ ਸੀਗੀ। ਕਨਿੰਘਮ ਡੋਗਰੇ ਬਾਰੇ ਇਹ ਲਿਖਦਾ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਦੇਹਾਂਤ ਹੋ ਜਾਂਦਾ ਹੈ ਤੇ ਦਰਬਾਰ ਦੇ ਵਿੱਚ ਇੱਕ ਦੂਸਰੇ ਦੀ ਕਤਲੋਗਾਰਤ ਸ਼ੁਰੂ ਹੋ ਜਾਂਦੀ ਹੈ, ਤਾਂ ਗੁਲਾਬ ਸਿੰਘ ਡੋਗਰੇ ਨੇ ਸਰਦਾਰਾਂ ਨੂੰ ਇੱਕ ਦੂਸਰੇ ਦੇ ਖਿਲਾਫ ਭੜਕਾਇਆ। ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰਾਂ ਨੂੰ ਇੱਕ ਦੂਸਰੇ ਦੇ ਖਿਲਾਫ ਭੜਕਾ ਕੇ ਉਹਨਾਂ ਦੇ ਕਤਲ ਕਰਵਾਏ ਸੀ ਤੇ ਇਧਰੋਂ ਗੁਲਾਬ ਸਿੰਘ ਡੋਗਰੇ ਨੇ ਲਾਹੌਰ ਦੇ ਖਜ਼ਾਨੇ ਦੇ ਵਿੱਚੋਂ ਸੋਨੇ ਚਾਂਦੀ ਦੀਆਂ ਮੋਹਰਾਂ ਕੱਢ ਕੇ ਜੰਮੂ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਸੀ, ਕਿਉਂਕਿ ਗੁਲਾਬ ਸਿੰਘ ਡੋਗਰੇ ਨੂੰ ਇਹ ਪਤਾ ਲੱਗ ਗਿਆ ਸੀ ਵੀ ਜਿਹੜਾ ਸਿੱਖ ਰਾਜ ਹੈ ਇਸ ਦੀਆਂ ਨੀਹਾਂ ਹੁਣ ਹਿੱਲ ਚੁੱਕੀਆਂ ਨੇ ਤੇ ਬਹੁਤਾ ਚਿਰ ਇਹ ਸਥਿਰ ਨਹੀਂ ਰਹੂਗਾ। ਤੇ ਉਹਦਾ ਮੇਨ ਮਕਸਦ ਇਹ ਰਿਹਾ ਵੀ ਮੈਂ ਇੱਕ ਅਲੱਗ ਤੋਂ ਟੁਕੜਾ ਆਪਣਾ ਤਿਆਰ ਕਰ ਲਵਾਂ। ਕਨਿੰਘਮ ਆਪਣੀ ਕਿਤਾਬ ਦੇ ਵਿੱਚ ਸਭ ਤੋਂ ਵੱਡੀ ਸਨਸਨੀਖੇਜ਼ ਗੱਲ ਇਹ ਲਿਖਦਾ ਵੀ ਜਦੋਂ ਗੁਲਾਬ ਸਿੰਘ ਡੋਗਰਾ ਸਿੱਖਾਂ ਦੇ ਫੌਜ ਦਾ ਵਜ਼ੀਰ ਬਣ ਗਿਆ ਸੀ, ਪਰ ਫਿਰ ਵੀ ਉਸ ਨੇ ਅੰਗਰੇਜ਼ਾਂ ਦੇ ਨਾਲ ਹੱਥ ਮਿਲਾ ਲਏ ਸੀ ਜਾ ਕੇ।
ਉਹ ਲਿਖਦਾ ਵੀ ਸਿੱਖਾਂ ਦੀ ਫੌਜ ਨਾਲ ਉਸਨੇ ਵਾਅਦਾ ਤਾਂ ਕਰਿਆ ਸੀ ਰਸਦ ਪਾਣੀ ਪਹੁੰਚਾਉਣ ਦਾ, ਪਰ ਉਸਨੇ ਜਾਣਬੁੱਝ ਕੇ ਉਹ ਰਸਦ ਪਾਣੀ ਪਹੁੰਚਾਉਣ ਦੇ ਵਿੱਚ ਦੇਰੀ ਕਰ ਦਿੱਤੀ ਸੀਗੀ। ਇੱਧਰੋਂ ਉਸਨੇ ਜਿਹੜੀਆਂ ਸਿੱਖਾਂ ਦੀਆਂ ਕਮਜ਼ੋਰ ਕੜੀਆਂ ਸੀ, ਜਿਹੜੀਆਂ ਗੁਪਤ ਗੱਲਾਂ ਸੀ ਸਿੱਖਾਂ ਦੀਆਂ, ਸਿੱਖ ਫੌਜ ਦੀਆਂ, ਉਹਨੂੰ ਅੰਗਰੇਜ਼ਾਂ ਨੂੰ ਜਾ ਕੇ ਦੱਸ ਦਿੱਤਾ ਸੀ, ਜਿਹਦੇ ਕਰਕੇ ਸਿੱਖ ਸੀ ਜਿਹੜੇ ਉਹ ਵਾਲੀ ਜੰਗ ਹਾਰ ਗਏ ਸੀਗੇ। ਕਨਿੰਘਮ ਇਹ ਵੀ ਲਿਖਦਾ ਵੀ ਗੁਲਾਬ ਸਿੰਘ ਦਾ ਮੇਨ ਮਕਸਦ ਸਿੱਖ ਫੌਜ ਨੂੰ ਹਰਾਉਣਾ ਹੀ ਨਹੀਂ ਸੀਗਾ, ਬਲਕਿ ਅੰਗਰੇਜ਼ਾਂ ਨੂੰ ਵੀ ਇਹ ਅਹਿਸਾਸ ਕਰਵਾਉਣਾ ਸੀ ਵੀ ਗੁਲਾਬ ਸਿੰਘ ਡੋਗਰਾ ਅੰਗਰੇਜ਼ਾਂ ਦੇ ਲਈ ਕਿੰਨਾ ਜ਼ਰੂਰਤਮੰਦ ਹੈ, ਕਿੰਨੀ ਲੋੜ ਹੈ ਅੰਗਰੇਜ਼ਾਂ ਨੂੰ ਗੁਲਾਬ ਸਿੰਘ ਡੋਗਰੇ ਦੀ ਸਿੱਖਾਂ ਨੂੰ ਹਰਾਉਣ ਦੇ ਵਾਸਤੇ। ਉਸ ਤੋਂ ਬਾਅਦ ਅੰਮ੍ਰਿਤਸਰ ਦੀ ਸੰਧੀ ਹੁੰਦੀ ਆ ਅਠਾਰਾਂ ਸੌ ਛਿਆਲੀ ਈਸਵੀ ਵਾਲੀ, ਜਿਸ ਨੂੰ ਕਿ ਕਨਿੰਘਮ ਆਪਣੀ ਕਿਤਾਬ ਦੇ ਵਿੱਚ ਦੁਨੀਆ ਦਾ ਸਭ ਤੋਂ ਅਜੀਬੋ ਗਰੀਬ ਸਮਝੌਤਾ ਲਿਖਦਾ ਹੈ, ਕਿਉਂਕਿ ਅੰਗਰੇਜ਼ਾਂ ਨੇ ਗੁਲਾਬ ਸਿੰਘ ਡੋਗਰੇ ਨੂੰ ਕਸ਼ਮੀਰ ਦਾ ਉਹ ਖੇਤਰ ਦਿੱਤਾ ਸੀ ਜਿਹੜਾ ਕਿ ਅੰਗਰੇਜ਼ਾਂ ਦੇ ਕਬਜ਼ੇ ਦੇ ਵਿੱਚ ਵੀ ਨਹੀਂ ਸੀਗਾ। ਇੱਧਰੋਂ ਗੁਲਾਬ ਸਿੰਘ ਡੋਗਰੇ ਨੇ ਜਿਹੜੀਆਂ ਲਾਹੌਰ ਦਰਬਾਰ ਦੇ ਵਿੱਚੋਂ ਸੋਨੇ ਚਾਂਦੀ ਦੀਆਂ ਮੋਹਰਾਂ ਆਪਣੇ ਜੰਮੂ ਕਸ਼ਮੀਰ ਭੇਜੀਆਂ ਸੀ, ਉਸੇ ਨੂੰ ਹੀ ਵਰਤ ਕੇ ਉਹ ਜੰਮੂ ਦੀ ਰਿਆਸਤ ਨੂੰ ਖਰੀਦਦਾ। ਛਿਹੱਤਰ ਲੱਖ ਮੋਹਰਾਂ ਦੇ ਨਾਲ ਉਸਨੇ ਕਸ਼ਮੀਰ ਦੀ ਰਿਆਸਤ ਖਰੀਦੀ ਸੀ ਅੰਗਰੇਜ਼ਾਂ ਤੋਂ। ਗੁਲਾਬ ਸਿੰਘ ਡੋਗਰਾ ਭਾਵੇਂ ਇੱਕ ਰਿਆਸਤ ਦਾ ਰਾਜਾ ਜ਼ਰੂਰ ਬਣ ਗਿਆ ਸੀ, ਪਰ ਉਹ ਸਿੱਖਾਂ ਦੀ ਤੇ ਖਾਸ ਕਰਕੇ ਕਨਿੰਘਮ ਦੀ ਨਜ਼ਰ ਦੇ ਵਿੱਚ ਇੱਕ ਉਹ ਵਿਅਕਤੀ ਬਣ ਗਿਆ ਸੀ ਜਿਹਨੇ ਇੱਕ ਮਹਾਨ ਸਾਮਰਾਜ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਕਨਿੰਘਮ ਦੀ ਇਸ ਕਿਤਾਬ ਦੇ ਕਰਕੇ, ਇਹ ਕਿਤਾਬ ਦੇ ਲਿਖਣ ਦੇ ਕਰਕੇ ਉਹਦੇ ਤੇ ਇਹ ਦੋਸ਼ ਲਾਇਆ ਗਿਆ ਵੀ ਕਨਿੰਘਮ ਨੇ ਸਰਕਾਰ ਦੀਆਂ ਨੀਤੀਆਂ ਨੂੰ ਜਾਂ ਸਰਕਾਰ ਦੇ ਜਿਹੜੇ ਭੇਤ ਨੇ ਉਹ ਲੋਕਾਂ ਦੇ ਵਿੱਚ ਰੱਖੇ ਨੇ, ਇਸ ਕਰਕੇ ਉਸ ਨੂੰ ਨੌਕਰੀ ਤੋਂ ਬਾਹਰ ਕਰ ਦਿੱਤਾ ਸੀ। ਤੇ ਕਨਿੰਘਮ ਨੌਕਰੀ ਤੋਂ ਕੱਢਣ ਦੇ ਕਰਕੇ ਸਦਮੇ ਦੇ ਵਿੱਚ ਚਲਾ ਗਿਆ, ਜਿਹਦੇ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਸੋ ਦੋਸਤੋ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਵੀ ਗੁਲਾਬ ਸਿੰਘ ਡੋਗਰਾ ਇੱਕ ਮੌਕਾ ਪ੍ਰਸਤ ਇਨਸਾਨ ਸੀ ਜਾਂ ਇੱਕ ਮਹਾਨ ਨੀਤੀਵਾਨ ਉਸ ਨੂੰ ਕਹਿ ਸਕਦੇ ਹਾਂ, ਜਿਹਨੇ ਕਿ ਇਹੋ ਜਿਹੀਆਂ ਨੀਤੀਆਂ ਬੁਣੀਆਂ ਵੀ ਆਪਣੀ ਰਿਆਸਤ ਇੱਕ ਛੋਟੇ ਜਿਹੇ ਸਿਪਾਹੀ ਤੋਂ ਆਪਣੀ ਰਿਆਸਤ ਮਹਾਰਾਜਾ ਬਣ ਗਿਆ ਸੀ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ।